STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟਾਰ ਏਜੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਸ੍ਰੀ ਨਿਰਮਲ ਤਖਤ ਬਾਬਾ ਬੁੱਢਾ ਸਾਹਿਬ ਰਮਦਾਸ ਦੇ ਅਸਥਾਨ ਨੰਬਰ 1 ਆਤਮਦਰਸ਼ੀ ਹਰਿਮੰਦਰ ਦਕੋਹਾ ਜਲੰਧਰ ਛਾਉਣੀ। ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਸਬੰਧ ਵਿੱਚ ਬਾਬਾ ਭਗਵੰਤ ਭਜਨ ਸਿੰਘ ਜੀ ਦੇ ਨਾਲ। ਉਹ ਕੀ ਕਹਿਣਾ ਚਾਹੁੰਦੇ ਆ, ਆਓ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰਾ ਨਾਮ ਹੈ ਬਾਬਾ ਭਗਵੰਤ ਭਜਨ ਸਿੰਘ। ਮੇਰੇ ਗੁਰਦੇਵ ਪਿਤਾ ਦਾ ਨਾਮ ਬਾਬਾ ਜਸਵੰਤ ਸਿੰਘ, ਜਿਨ੍ਹਾਂ ਨੇ ਸ਼੍ਰੀ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਰਾਮਦਾਸ ਜ਼ਿਲ੍ਹਾ ਅੰਮ੍ਰਿਤਸਰ, ਉੱਥੋਂ ਦੇ ਬਾਨੀ ਨੇ ਸ਼ੁਰੂਆਤ ਕੀਤੀ। ਉਹਨਾਂ ਨੇ 9 ਮਹੀਨੇ ਸਮਾਧ ਦੇ ਵਿੱਚ ਬਾਬਾ ਬੁੱਢਾ ਸਮਾਧ 'ਚ ਰਹਿ ਕੇ ਤਪ ਕੀਤਾ। ਉਹਦੇ ਬਾਅਦ ਉਹਨਾਂ ਨੇ ਤਲਾਅ 'ਤੇ ਆ ਕੇ ਬਾਬਾ ਆਊ ਦੁਆਬਾ ਨਵੀਂ ਲੜੀ ਚੱਲੇ, ਸਾਹਿਬ ਕਿਸ਼ਨ ਕੌਰ ਦੇ ਤਲਾਬ ਵਾਲੀ ਜਗ੍ਹਾ ਮੱਲੇ, ਉਸ ਆ 'ਤੇ ਉਹਨਾਂ ਨੇ ਫਿਰ ਆਸਣ ਲਾਏ। ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਪਈਆਂ। ਉਹਨਾਂ ਨੇ ਬਾਬੇ ਬੁੱਢੇ ਸਾਹਿਬ ਦਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਦਾ ਨਾਮ ਜਪਾਇਆ, ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਉਹਨਾਂ ਨੇ। 1973 'ਚ ਬਾਬਾ ਜੀ ਮੇਰੇ ਗੁਰਦੇਵ ਪਿਤਾ ਜੀ ਆਪਣਾ ਸਰੀਰ ਤਿਆਗ ਕੇ ਚਲੇ ਗਏ, ਕੋਈ ਐਕਸੀਡੈਂਟ ਹੋ ਗਿਆ ਸੀ। ਉਹਦੇ ਬਾਅਦ ਫਿਰ ਜਿਹੜੀ ਗੱਦੀ ਦੀ ਸੇਵਾ ਹੈ, ਉਹ ਬਾਬੇ ਬੁੱਢੇ ਸਾਹਿਬ ਦੇ ਦਰ ਦੀ ਸੇਵਾ, ਗੱਦੀ ਦੇ ਦਰ ਦੀ ਸੇਵਾ ਫਿਰ ਨਿਰਮਲ ਭੇਖ ਨੇ ਮੈਨੂੰ ਬਖਸ਼ ਦਿੱਤੀ। ਹੁਣ ਉਹਦੇ ਬਾਅਦ ਅੱਜ ਦੇ ਦਿਨ ਤੱਕ ਕਰਦੇ ਹਾਂ। ਆਹ ਜਿਹੜੀ ਸਥਾਨ 'ਤੇ ਅਸੀਂ ਬੈਠੇ ਹਾਂ, ਇਹ ਨਿਰਮਲ ਤਖਤ ਬਾਬਾ ਬੁੱਢਾ ਸਾਹਿਬ ਦਾ ਸਥਾਨ ਨੰਬਰ 1 ਹੈ ਰਮਦਾਸ ਦਾ, ਜੋ ਮੇਰੇ ਗੁਰਦੇਵ ਪਿਤਾ ਜੀ ਨੇ ਸ਼ੁਰੂ ਕੀਤਾ ਸੀਗਾ। ਬੀਬੀ ਕਰਤਾਰ ਕੌਰ ਸਰਦਾਰ ਗੁਰਦਿਆਲ ਸਿੰਘ ਨੇ ਕਿਹਾ, ਮਹਾਰਾਜ ਸਾਡੇ ਘਰ ਬੱਚਾ ਨਹੀਂ। ਕਹਿੰਦੇ ਤੁਹਾਡੇ ਘਰ ਬੱਚਾ ਨਹੀਂ ਹੋਣਾ। ਅਤੇ ਉਹਨਾਂ ਨੇ ਕਿਹਾ ਕਿਰਪਾ ਕਰੋ ਆਹ ਜ਼ਮੀਨ ਲੈ ਕੇ ਥੋੜ੍ਹੀ ਜਿਹੀ ਬਾਬੇ ਬੁੱਢੇ ਸਾਹਿਬ ਦੇ ਨਾਂ ਦਾ, ਕਿਉਂਕਿ ਅੱਗੇ ਜੇ ਪਾਕਿਸਤਾਨ ਤੋਂ ਹੀ ਆਉਂਦੇ ਹਨ, ਰਮਦਾਸ ਨੇੜੇ ਪੈਂਦਾ ਸੀ, ਰਮਦਾਸ ਦੂਰ ਹੋ ਗਿਆ। ਹੁਣ ਕਿਰਪਾ ਕਰੋ ਬਾਬੇ ਬੁੱਢੇ ਸਾਹਿਬ ਦੇ ਨਾਂ ਦਾ ਇੱਥੇ ਸਥਾਨ ਬਣਾਓ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ, ਉਹਨਾਂ ਦੀ ਅਰਦਾਸ ਪ੍ਰਵਾਨ ਕਰਕੇ ਮੇਰੇ ਗੁਰਦੇਵ ਪਿਤਾ ਜੀ ਨੇ ਇਸ ਸਥਾਨ ਨੂੰ ਫਿਰ ਬਣਾਇਆ। ਅਤੇ ਜਿਹਨੂੰ ਬਣਿਆ ਨੂੰ ਅੱਜ ਮੇਰੇ ਖਿਆਲ 72 73 ਸਾਲ ਹੋ ਗਏ ਨੇ। 1951 'ਚ ਬਣਾਏ ਸੀ, ਵੇਖ ਲਓ ਕਿੰਨੇ ਸਾਲ ਹੋ ਗਏ, ਹਿਸਾਬ ਲਾ ਲਿਓ। ਅਤੇ ਮਹਾਰਾਜ ਮਿਹਰ ਕਰਨ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਮਨ ਦੀਆਂ ਮੁਰਾਦਾਂ ਲੈ ਕੇ ਜਾਂਦੀਆਂ ਨੇ ਅਤੇ ਬਾਬੇ ਬੁੱਢੇ ਸਾਹਿਬ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਗੁਰੂ ਨਾਨਕ ਦੇ ਘਰ 'ਚ ਉਹਨਾਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਅਤੇ ਬਾਕੀ ਇੱਕ ਆਤਮਦਰਸ਼ੀ ਸਤਸੰਗ ਹੁੰਦਾ ਹਰ ਮਹੀਨੇ ਇੱਥੇ, ਜੋ ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਸਵੇਰੇ 6 ਤੋਂ 8 ਵਜੇ ਤੱਕ ਹੁੰਦਾ ਹੈ, ਜਿਹਦਾ ਨਾਂ ਹੈਗਾ ਆਤਮਦਰਸ਼ੀ ਸਤਸੰਗ। ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਮਨ ਤੋਂ ਜੋਤ ਸਰੂਪ ਆਪਣਾ ਮੂਲ ਪਛਾਣ। ਮੇਰੇ ਗੁਰਦੇਵ ਪਿਤਾ ਕਹਿੰਦੇ ਤੁਸੀਂ ਆ ਕੇ ਇੱਥੇ ਸਭ ਕੁਛ ਮੰਗਦੇ ਹੋ, ਪਰ ਜਿਸ ਕਾਰਨ ਵਾਸਤੇ ਮਨੁੱਖਾ ਜਨਮ ਮਿਲਿਆ ਉਹਨੂੰ ਵੀ ਸਫਲ ਕਰਨ ਨੂੰ ਆਤਮਦਰਸ਼ੀ ਸਤਸੰਗ ਨਹੀਂ। ਪਰਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲ ਕੀਏ ਤੇਰੀ ਬਰੀਆ।
ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਅਸੀਂ ਲਾਹਾ ਲੈਣ ਆਏ ਹਾਂ। ਉਹ ਲਾਹਾ ਲੈਣ ਵਾਸਤੇ ਉਹਨਾਂ ਨੇ ਆਤਮਦਰਸ਼ੀ ਸਤਸੰਗ ਸ਼ੁਰੂ ਕੀਤਾ, ਜਿਹੜਾ ਹਰ ਮਹੀਨੇ ਹੁੰਦਾ ਹੈ। ਅੱਜ ਬੇਅੰਤ ਸੰਗਤਾਂ ਆਉਂਦੀਆਂ ਨੇ ਬਾਬੇ ਬੁੱਢੇ ਸਾਹਿਬ ਦੇ ਦਰ 'ਤੇ ਆ ਕੇ ਜੋ ਮੰਗ ਮੰਗਦੀਆਂ ਨੇ, ਬਾਬਾ ਬੁੱਢਾ ਸਾਹਿਬ ਮਿਹਰਾਂ ਕਰਦੇ ਨੇ, ਗੁਰੂ ਨਾਨਕ ਦੇ ਘਰ ਚੋਂ ਝੋਲੀਆਂ ਭਰ ਕੇ ਦਿੰਦੇ ਨੇ।
ਸਮਾਗਮ ਮਨਾਏ ਜਾਂਦੇ ਆ, ਉਸ ਸੰਬੰਧ ਵਿੱਚ?
ਵੇਖੋ ਜੀ, ਇੱਕ ਪ੍ਰੋਗਰਾਮ ਬਸੰਤ ਪੰਚਮੀ ਮਨਾਈ ਜਾਂਦੀ ਹੈ ਇੱਥੇ, ਤੇ ਬਸੰਤ ਕੀਰਤਨ ਦਰਬਾਰ ਹੁੰਦਾ ਹੈ, ਢਾਡੀ ਦਰਬਾਰ ਹੁੰਦਾ ਹੈ। ਹੁਣ 23 ਜੂਨ ਨੂੰ 2024 ਨੂੰ ਮੇਰੇ ਗੁਰਦੇਵ ਪਿਤਾ ਜੀ ਦੀ ਬਰਸੀ ਮਨਾਈ ਜਾਏਗੀ, ਸੰਤ ਸਮਾਗਮ ਹੋਏਗਾ, ਜਿੱਥੇ ਇਕੱਠ ਦਰਸ਼ਨ ਸਾਧੂ, ਨਿਰਮਲ ਭੇਖ ਦੇ ਸਾਧੂ, ਹੋਰ ਘੱਟ ਸਦਨਤਾ ਸਾਧੂ ਆ ਕੇ ਦਰਸ਼ਨ ਦੇਣਗੇ ਤੇ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਗੁਰੂ ਚਰਨਾਂ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।